ਜਿੱਦਾਂ ਚੰਡੀਗੜ੍ਹ ਨੂੰ ਲੈ ਕੇ ਮਾਲਾ ਤੁਸੀਂ ਕੱਢ ਲੈ। ਸਮਝ ਚੰਡੀਗੜ੍ਹ ਨੂੰ ਲੈ। ਲੈ ਭਾਈ ਇੱਧਰ ਇੱਧਰ ਧਿਆਨ ਦਿਓ ਜੀ। ਆਪਕਾ ਪਵਾਦ ਵਾਲੇ, ਮਾਲਵੇ ਵਾਲੇ, ਮਾਝੇ ਵਾਲੇ, ਦੁਆਬੇ ਵਾਲੇ ਸਾਰੇ ਇਕੱਠੇ ਹੀ ਆ। ਬਈ ਆਪਾਂ ਸਾਰੇ ਹੀ ਆ। ਇਹ ਹਰਿਆਣਾ ਵੀ ਆਪਣਾ, ਪੰਜਾਬ ਵੀ ਆਪਣਾ, ਯੂਪੀ ਵੀ ਆਪਣਾ, ਰਾਜਸਥਾਨ ਵੀ ਆਪਣਾ ਹੀ ਆ। ਸੋ ਬਿਲਕੁਲ ਇਹ ਦੋਖਾ ਇਸ ਤਰ੍ਹਾਂ ਨੌਜਵਾਨ ਨੇ ਗੱਲ ਕੀਤੀ ਕਿ ਪਵਾਦ ਨੂੰ ਸਭ ਤੋਂ ਵੱਡੀ ਮਾਰ ਪਈ। ਚੰਡੀਗੜ੍ਹ ਤੋਂ ਦਾ ਪਵਾਦ ਨੂੰ ਜਾੜਤੀ ਬਣਾਇਆ ਗਿਆ। ਤੁਹਾਡਾ ਜੁੱਪ ਕਰ ਗਿਆ ਉਹ ਆਪਦੀ ਬੋਲੀ ਜਿਵੇਂ ਪੰਜਾਬੀ ਮਾਂ ਬੋਲੀ ਦੀਆਂ ਉਹ ਬੋਲੀਆਂ ਨੇ ਉਹ ਜੋ ਬੁਆਦੀ ਬੋਲੀ ਵੀ ਪੰਜਾਬੀ ਮਾਂ ਬੋਲੀ ਦੀ ਉਹ ਬੋਲੀ ਸੀ ਉਹਦੀ ਬੋਲੀ ਵੀ ਖਤਮ ਕਰਦੀ ਪਰ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆਪਣੀ ਬੋਲੀ ਆਪਣੀ ਆਪਣੇ ਵਿਰਸੇ ਤੇ ਆਪਣੇ ਖਿੱਤੇ ਨੂੰ ਬਚਾਉਣ ਲਈ ਲੜ ਰਹੇ ਹੋ ਸੋ ਆਪਾਂ ਜਕਾਰੇ ਛੰਡੇ ਜਿਹੇ ਹੋਏ ਬੈਠਿਆ ਯਾਰ ਦੋ ਕ ਜਕਾਰੇ ਛੱਡ ਗਏ ਆਪਾਂ ਬਲੇ ਸਾਨ ਹੈ ਆ ਮਾਗੂ ਨਵਦੀਪ ਸਿੰਘ ਜਲਵੇੜਾ ਉਹ ਨੌਜਵਾਨ ਆ ਜਿਹਨੇ 2020 ਦੇ ਅੰਦੋਲਨ ਦੇ ਚ ਜਾਨ ਸੂਕਤੀ ਸੀ ਆਪਾਂ ਸਾਰਿਆਂ ਨੇ ਦੇਖਿਆ ਜਦੋਂ ਅਸੀਂ ਪੰਜਾਬ ਤੋਂ ਤੁਰੇ ਤੁਸੀਂ ਇਧਰੋਂ ਹਰਿਆਣੇ ਵੱਲੋਂ ਜੋਰ ਲਾ ਰਹੇ ਸੀ ਤਾਂ ਜਦੋਂ ਉਹ ਵੀਡੀਓ ਵਾਇਰਲ ਹੁੰਦੀ ਆ ਉਹ ਦ੍ਰਿਸ਼ ਵਾਇਰਲ ਹੁੰਦਾ ਜਿੱਦੋਂ ਉਹ ਨੌਜਵਾਨ ਇੱਕ వాటర్ ਕੈਨਨ ਦਾ ਮੂੰਹ ਮੋੜਦਾ ਉਹ ਪਾਣੀ ਵਾਲੀ ਵਿਚਾਰ ਦਾ ਮੂੰਹ ਮੋੜਦਾ ਉਸ ਇੱਕ ਘਟਨਾ ਨੇ ਪੰਜਾਬ ਹਰਿਆਣਾ ਇਨੀ ਪੂਰੀ ਦੁਨੀਆ ਚ ਬੈਠੇ ਨੌਜਵਾਨਾਂ ਦੇ ਦਿਲਾ ਜੋਸ਼ ਭਰਦਾ ਸੀ ਤੇ ਉਸ ਘਟਨਾ ਕਰਕੇ ਨੌਜਵਾਨ ਕਹ ਰਾਜੋਂ ਨਿਕਲ ਕੇ ਸੰਘਰਸ਼ ਦੇ ਵਿੱਚ ਆਕੂ ਦੇ ਸੀ ਸੋ ਇਸ ਨੌਜਵਾਨ ਨੇ ਇਸ ਅੰਦੋਲਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਜਿਹੜਾ ਹੁਣ ਆਪਾਂ 220 ਜਣੇ ਦੋਨੋਂ ਦਾ ਦੂਜਾ ਹਿੱਸਾ ਆਪਾਂ ਮੰਨ ਲਗੇ ਦੂਜਾ ਭਾਗ ਮੰਨ ਲਗੇ ਦੂਜਾ ਮੋਰਚਾ ਮੰਨ ਲਗੇ ਜਿਹੜਾ ਲਗਾਤਾਰ ਕਈ ਮਹੀਨਿਆਂ ਤੋਂ ਸ਼ੰਭੂ ਤੇ ਖਨੌਰੀ ਦੇ ਉੱਤੇ ਆਪਾਂ ਬੈਠੇ ਆਂ ਪਰ ਜਿਸ ਤਰੀਕੇ ਦੇ ਨਾਲ ਨਵਦੀਪ ਨੇ ਆ ਕੇ ਆਪਣੀ ਦਰਦ ਕਹਾਣੀ ਦੱਸੀ ਹੈ ਕਿ ਕਿਵੇਂ ਮੈਨੂੰ ਟਾਰਚਰ ਕੀਤਾ ਗਿਆ ਕਿਵੇਂ ਜ਼ੁਲਮ ਕੀਤਾ ਗਿਆ ਕਿਵੇਂ ਤਸ਼ੱਦਦ ਟਾਇਆ ਗਿਆ ਛੱਡੇ ਪਾਰੇ ਕੇ ਬਰਫਾ ਲਟਾਇਆ ਗਿਆ ਪਾਣੀ ਜਿ ਡੋਆ ਗਿਆ ਕਰੰਟ ਲਾਇਆ ਗਿਆ ਕਈ ਕਈ ਰਾਤਾਂ ਕਈ ਕੀ ਦਿਨ ਸੌਣ ਨਹੀਂ ਦਿੱਤਾ ਗਿਆ ਸੋਏ ਕੋਈ ਨਵੀਂ ਗੱਲ ਨਹੀਂ ਆ ਇਹ ਸ਼ੁਰੂਆਤ ਆ ਭਰਾਵੋ ਇਹ ਯਾਦ ਰੱਖਿਓ ਆ ਜਿਹੜੇ ਨਵੇਂ ਕਾਲੇ ਕਾਨੂੰਨ ਲੈ ਕੇ ਆਏ ਆ ਮੈਂ ਅੱਜ ਇਹਦੇ ਗਲਤਾਨਾ ਕਰਨੀ ਚਾਹਣਾ ਹੈ ਐਸੇ ਜਿਸ ਪੱਧਰ ਤੱਕ ਆ ਜਿਹੜੇ ਨਵੇਂ ਕਾਨੂੰਨਾਂ 'ਚ ਸੋਧ ਕਰਕੇ ਕਹਿੰਦੇ ਆ ਅਸੀਂ ਵਸਤੀਵਾਦੀ ਕਾਨੂੰਨ ਆ ਅਸੀਂ ਰੇਜਾਂ ਦੇ ਬਣਾਏ ਹੋਏ ਕਾਲੇ ਕਾਨੂੰਨਾਂ ਤੋਂ ਲੋਕਾਂ ਨੂੰ ਸਰਕਾਰਾਂ ਦਵਾਇਆ ਲੋਕਾਂ ਨੂੰ ਇਨਸਾਫ਼ ਮਿਲੂਗਾ ਜਿਸ ਤਰੀਕੇ ਨਾਲ ਇਹਦੇ ਵੈਹ ਸੁਣੀ ਚਾਹੀਦੀ ਸੀ ਇਹਦੇ ਚਰਚਾ ਹੋਣੀ ਚਾਹੀਦੀ ਸੀ ਇਹਦੇ ਸਾਨੂੰ ਇਕੱਠੇ ਹੋਣਾ ਚਾਹੀਦਾ ਸੀ ਇਹਦਾ ਵਿਰੋਧ ਕਰਨਾ ਚਾਹੀਦਾ ਸੀ ਉਵੇਂ ਨਹੀਂ ਹੋਇਆ ਇਹਨਾਂ ਨੇ ਬਹਾਨਾ ਬਣਾਇਆ ਵੀ ਅਸੀਂ ਜਿਹੜੀ ਆਪੀਸੀ ਦੀ ਧਾਰਾ ਉਹ ਚ ਬਦਲਾ ਕਰਤਾ ਜੀ ਲੋਕਾਂ ਨੂੰ ਅਸੀਂ ਬਹੁਤ ਸੌਖਾ ਕਰਤਾ ਜੀ ਪਰ ਯਾਦ ਰੱਖੋ ਉਹ ਕਾਨੂੰਨਾਂ ਦੇ ਨੁਕਤੇ ਜਿਹੜੇ ਸਾਨੂੰ ਅੱਜ ਪੜਨ ਦੀ ਲੋੜ ਹੈ ਜਿਹੜੇ ਕਾਨੂੰਨਾਂ ਦੇ ਮਹਰ ਲੋਕ ਨੇ ਉਹਨਾਂ ਨੂੰ ਦੱਸਣ ਦੀ ਲੋੜ ਆ ਆਪਣੇ ਲੋਕਾਂ ਨੂੰ ਕਿ ਉਹਨਾਂ ਕਾਨੂੰਨਾਂ ਤਹਿਤ ਕਿਵੇਂ ਇਹ ਦੇਸ਼ ਆ ਜਿਹੜਾ ਪੂਲ ਸਟੇਟ ਵੱਧ ਰਿਹਾ ਜਾਂ ਕਿਵੇਂ ਪੁਲਸੀ ਧੱਕਾशाही ਪੁਲਸੀ ਗੁੰਡਾਗਰਦੀ ਪੁਲਸ ਦਾ ਰਾਜ ਇੱਥੇ ਆਉਣ ਵਾਲੇ ਸਮੇਂ 'ਚ ਹੋਣਾ ਹੈ ਜਿਵੇਂ ਕਿ ਉਹ ਕਾਨੂੰਨ ਚ ਕਿਹਾ ਗਿਆ ਹੈ ਕਿ 25 ਤੋਂ 40 ਦਿਨਾਂ ਤੱਕ ਕਿਸੇ ਵੀ ਬੰਦੇ ਨੂੰ ਚੱਕ ਕੇ ਕੋਈ ਇਤਲਾ ਨਹੀਂ ਦੇਣੀ ਕਿਸੇ ਕੋਰਟ ਨੂੰ ਕਿਸੇ ਜੱਜ ਨੂੰ ਕਿਸੇ ਅਦਾਲਤ ਨੂੰ ਕਿਸੇ ਘਰਦਿਆਂ ਨੂੰ ਬਰਦਾਰ ਦੇ ਮੈਂਬਰ ਨੂੰ ਗੈਰ ਕਾਨੂੰਨੀ ਤੌਰ ਤੇ ਤਹਾਨੂੰ ਉਹ ਆਪਣੇ ਕੋਲੇ ਹਿਰਾਸਤ ਰੱਖ ਸਕਦੇ ਆ 25 ਤੋਂ 40 ਦਿਨ ਦਾ ਸਮਾਂ ਪੋਸਟ ਕੋਲੇ ਬੰਦਾ 25 ਮਿੰਟ ਰਹਿ ਜੇ ਬਹੁਤ ਹੁੰਦਾ ਹੈ 25 ਮਿੰਟਾਂ ਦੀ ਪੁਲਿਸ ਕੀ ਕਰ ਦਿੰਦੀ ਹੈ ਤੇ ਜਿਹੜਾ ਬੰਦਾ ਮਹੀਨਾ ਮਹੀਨਾ ਕਿਸੇ ਦਾਪ ਨੂੰ ਨਹੀਂ ਪਤਾ ਕਿਸੇ ਪਰਿਵਾਰ ਨੂੰ ਨਹੀਂ ਪਤਾ ਕਿਸੇ ਸਮਾਜ ਨੂੰ ਨਹੀਂ ਪਤਾ ਕਿ ਲੋਕਾਂ ਨੂੰ ਨਹੀਂ ਪਤਾ ਉਹਦਾ ਹਸ਼ਰ ਕੀ ਕਰਨਗੇ ਇਸ ਤੋਂ ਇਲਾਵਾ ਉਹਨਾਂ ਨੂੰ ਨਾ ਜਿੰਨਾ ਤੱਕ ਮੈਂ ਮਾੜਾ ਮੋਟਾ ਉਹਦੀ ਸਮਝ ਸਕਿਆ ਗੱਲ ਨੂੰ ਕਿ ਜਿਹੜੇ ਸਾਡੇ ਸੰਘਰਸ਼ ਕਰਨ ਵਾਲੇ ਲੋਕ ਨੇ ਚਾਹੇ ਉਹ ਕਿਸਾਨ ਹੈ ਚਾਹੇ ਉਹ ਮਜ਼ਦੂਰ ਨੇ ਚਾਹੇ ਉਹ ਮੁਲਾਜ਼ਮ ਨੇ ਚਾਹੇ ਸਾਡੇ ਯੂਨੀਵਰਸਿਟੀਆਂ ਦੇ ਕਾਲਜਾਂ ਦੇ ਵਿਦਿਆਰਥੀ ਨੇ ਚਾਹੇ ਕੋਈ ਵੀ ਵਰਗ ਜਿਹੜਾ ਆਪਣੇ ਹੱਕਾਂ ਨੂੰ ਲੈ ਕੇ ਸੰਘਰਸ਼ ਕਰੂਗਾ ਸੜਕਾਂ ਦੇ ਉੱਤਰੂਗਾ ਆਪਣੇ ਲੋਕਾਂ ਨੂੰ ਲਾਮਬੰਦ ਕਰੂਗਾ ਉਹਨਾਂ ਦੇ ਉੱਤੇ ਜਿਹੜੇ ਅਤਵਾਦੀ ਰੋਕੂ ਕਾਨੂੰਨ ਹੈ ਉਹ ਲਾਗੂ ਕਿਵੇਂ ਕਰਨੇ ਆ ਆ ਸੜਕਾਂ ਦੇ ਬੈਚਾਂ ਦੇ ਉੱਤੇ ਹੀ ਐਨਐਸਏ ਦੇ ਯੂਐਪੀਏ ਲਾਉਣ ਦੀਆਂ ਭਰਾਵੋ ਤਿਆਰੀਆਂ ਹੋ ਗਈਆਂ ਕੋਈ ਇਹ ਕਹਿੰਦੇ ਵੀ ਕੋਈ ਭੰਨ ਤੋੜ ਹੋਊਗੀ ਜਿਵੇਂ ਆਪਾਂ ਦੇਖਿਆ 26 ਜਨਵਰੀ ਨੂੰ ਇਹਨਾਂ ਦੇ ਬੰਦਿਆਂ ਨੇ ਹੀ ਭੰਨ ਤੋੜ ਕੀਤੀ ਉੱਥੇ ਉਹ ਮੈਂ ਉਹਦਾ ਕਬਾੜ ਆਜ਼ਾਦ ਦਾ ਕਿ ਕਿ 26 ਜਨਵਰੀ ਨੂੰ ਮੈਂ ਦੇਖਿਆ ਕਿ ਦਿੱਲੀ ਦੇ ਵਿੱਚ ਦਿੱਲੀ ਦੀਆਂ ਗੱਡੀਆਂ ਜਿਹੜੀਆਂ ਜਾਂ ਬੱਸਾਂ ਖੜੀਆਂ ਸੀਆਂ ਸੜਕਾਂ ਦੇ ਪਾਸੇ ਉਹਨੂੰ ਨੌਜਵਾਨ ਰਾਣਾ ਨਾਲ ਲੋਹੇ ਦੀਆਂ ਦਾ ਡੰਡਿਆਂ ਨਾਲ ਭੰਨ ਰਹੇ ਸੀ ਮੈਂ ਕਿਹਾ ਮੈਂ ਕਿਹਾ ਵੀ ਇਹ ਕਾਰਨ ਕੀ ਆ ਕੀ ਕੰਮਾਂ ਪਾਉਂਦੇ ਆ ਇਹ ਸਰਕਾਰੀ ਆ ਜੀ ਉਹੀ ਚਾਰੇ ਪੰਜੇ ਨੌਜਬਾਨ ਜਿੰਨਾਂ ਦੀਆਂ ਸ਼ਕਲਾਂ ਮੇਰੇ ਚਿਹਰੇ 'ਤੇ ਸੀ ਅੱਕੇ ਗੁਰਦੁਆਰਾ ਮੈਨੂਕਾ ਢਿੱਲੇ ਦੇ ਕੋਲ ਜਾ ਕੇ ਉਹ ਪੁਲਸੀ ਗੱਡੀ 'ਚ ਬੈਠੇ ਸੀ ਉਹਨੇ ਆਪ ਵੀ ਭੰਤ ਤੋੜ ਕਰਾ ਕੇ ਆਪ ਹੀ ਅੱਗਾ ਲਵਾ ਕੇ ਇੱਥੇ ਯੂਏਪੀਏ ਐਨਐਸਏ ਲਾ ਕੇ ਸਾਡੇ ਕਿਸਾਨ ਆਗੂਆਂ ਦੇ ਉੱਤੇ ਸਾਡੇ ਮਜ਼ਦੂਰਾਂ ਆਗੂਆਂ ਦੇ ਉੱਤੇ ਜਾਂ ਜਿਹੜੇ ਵੀ ਸੰਘਰਸ਼ ਕਰਨ ਵਾਲੇ ਲੋਕ ਨੇ ਜਿਹੜੇ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ ਵੇਲੇ ਆਪਣੇ ਲੋਕਾਂ ਨੂੰ ਜਗਾਉਂਦੇ ਆਂ ਜਿਲ੍ਹਾ ਕਿੰਨੇ ਬੰਦ ਕਰਨੇ ਆ ਭਰਾਵੋ ਇੱਕ ਮੋਟੀ ਦੀ ਗੱਲ ਸਮਝ ਲਓ ਜਿਹੜਾ ਹੌਲ ਤੱਕ ਜਿਹੜਾ ਘਰ ਪ੍ਰੇਟ ਆ ਜਿਹੜਾ ਵੱਡਾ ਘਰਾਣਾ ਜਿਹੜਾ ਪੂਰੇ ਭਾਰਤ ਦੀ ਹਰ ਮਹਿਕਮੇ ਹਰ ਅਧਾਰੇ ਦੇ ਉੱਤੇ ਹਰ ਚੀਜ਼ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ ਜਿਵੇਂ ਰੇਲਵੇ ਉਹਨਾਂ ਦੇ ਕੋਲੇ ਆ ਗਿਆ ਦੂਰ ਸੰਚਾਰ ਦਾ ਮਹਿਕਮਾ ਆ ਗਿਆ 에ਰਪੋਰਟ ਨਾਲ ਕੋਲੇ ਆ ਕੇ ਆਹ ਤਰੀਕੇ ਨਾਲ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਕਿੰਨੇ ਹਵਾਲੇ ਕਰ ਲੀਆਂ ਇਹ ਇੱਕ ਤਰੀਕੇ ਨਾਲ ਕਾਨੂੰਨ ਬਣਾ ਕੇ ਬਾਹਨ ਨੂੰ ਜੇਲਾ 'ਚ ਬੰਦ ਕਰਕੇ ਤੁਹਾਨੂੰ ਡਰਾ ਕੇ ਧਮਕਾ ਕੇ ਦਹਿ ਪਾ ਕੇ ਘਰਾ ਤਾਲ ਕੇ ਉਹਨਾਂ ਦਾ ਰਾਹ ਫਦਰਾ ਕਿਵੇਂ ਕਰਦਾ ਸੋ ਇਸ ਕਰਕੇ ਮੈਂ ਖਸਾਣਾ ਕੋਲ ਬੇਇੱਜ਼ਤੀ ਕਰਦਾ ਕਿ ਜਿੱਥੇ ਅਸੀਂ ਹੋਰਾਂ ਗੱਲਾਂ ਵਾਰੇ ਲੋਕਾਂ ਨੂੰ ਸਟੇਟ ਕਰਦੇ ਆ ਜਾਗਰੂ ਕਰਦੇ ਆ ਉਹਨਾਂ ਕਾਲੇ ਕੂਨਾ ਬਾਰੇ ਵੀ ਕਾਨੂੰਨ ਮਹਾਰਾ ਦੀ ਰਾਇ ਲੈ ਕੇ ਸੈਮੀਨਾਰ ਕਰਾ ਕੇ ਲੋਕਾਂ ਨੂੰ ਦੱਸਿਆ ਜਾਵੇ ਵੀ ਸਾਨੂੰ ਇਹਨਾਂ ਕਾਲੇ ਕੂਨਾ ਦਾ ਵੀ ਪੂਰ ਜੋਰ ਜਿਹਦਾ ਹੋ ਵਿਰੋਧ ਕਰਨਾ ਚਾਹੀਦਾ ਜੋ ਇਹ ਤੁਹਾਡੇ ਲੋਕਾਂ ਦੀ ਜਿੱਤ ਹੈ ਮੈਂ ਨਵਦੀਪ ਨਾਲ ਗੱਲ ਕਰਦਾ ਸੀਗਾ ਉਹ ਕਹਿੰਦਾ ਬਈ 16 ਮੁਕੱਦਮੇ ਦਿੱਤੇ ਆ ਦੋ ਮੁਕੱਦਮਿਆਂ ਦੀ ਜ਼ਿੰਮੇਵਾਰੀ ਪਾਈ ਹੈ ਬਾਕੀ ਮੁਕੱਦਮੇ ਉਵੇਂ ਰੱਖ ਲੈ ਜੇ ਸ਼ਾਇਦ ਅੱਜ ਲੋਕ ਰੋ ਨਾ ਜੁੜਦਾ ਲੋਕ ਨਾ ਇਕੱਠੇ ਹੁੰਦੇ ਆਵਾਜ਼ਾਂ ਨਾ ਬੁਲੰਦ ਹੁੰਦੀਆਂ ਲੋਕਾਂ ਦਾ ਨਾ ਸੱਤਾ ਹੁੰਦੇ ਹਲੇ ਕਿਸਾਨ ਆ ਗੋ ਚਲੋ ਭਈ ਬਾਲੇ ਉਸ ਤਰ੍ਹਾਂ ਤਰੀਕ ਨੂੰ ਸ਼ਾਇਦ ਨਗਦੀਪ ਸਿੰਘ ਜਲਵੇੜਾ ਭੁੱਲ ਜਾਂਦੇ ਵੀ ਆਪਾਂ 4-5 ਸਾਲ ਛੱਡ ਜਾਂਦਾ ਕਿਉਂ ਇੱਕ ਪਾਸੇ ਜ਼ਮਾਨਤ ਹੁੰਦੀ ਦੂਜੇ ਜੀ ਕਰਫਜ਼ਾਰੀ ਦੂਜੇ ਜੀ ਹੁੰਦੀ ਤੀਜਾ ਚੌਥਾ ਪੰਜ ਵਾਹੀ ਕੰਮ ਚੱਲਣਾ ਸੀਗਾ ਸੋ ਤੁਹਾਡੇ ਲੋਕਦੋ ਦੀ ਤੁਹਾਡੇ ਇੱਕੇ ਦੀ ਤੁਹਾਡੇ ਸੰਗਰਸ ਦੀ ਜਿੱਤ ਆ ਪਤਾ ਲੱਗਣਾ ਚਾਹੀਦਾ ਹੈ ਕਿ ਹਲੇ ਅਸੀਂ ਜਾਉਣੇ ਆ ਇਹ ਆਵਾਜ਼ ਸਾਡੀ ਬਾਲੇ ਤੱਕ ਨਹੀਂ ਇਹ ਆਵਾਜ਼ ਸਾਡੀ ਦਿੱਲੀ ਤੱਕ ਪਹੁੰਚਣੀ ਚਾਹੀਦੀ ਆ ਮੈਂ ਝਕਾਰੇ ਨਾਲ ਆਪਣੀ ਸਮਾਪਤੀ ਕਰੂੰਗਾ ਫਲੰਦ ਆਵਾਜ਼ ਦੇ ਵਿੱਚ ਹੁਣ ਜਵਾਬ ਦੇਣਾ ਬੋਲੇ ਸੋਨਿਆ ਜਿੰਦਾਬਾਦ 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 ਬੋਲੇ ਸੋਨਿਆ ਜਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ